ਪਰਸੋਂ ਦੀ ਗੱਲ ਹੈ, ਇੱਥੇ ਭਾਈ ਸਾਹਿਬ ਮੇਰੇ ਨਾਂ ਦੇ ਇੱਕ ਮਿਹਰਬਾਨ ਸਿੰਘ ਨਗਵਾਈ ਕੁੱਲੂ ਕੋਲ ਰਹਿੰਦੇ ਨੇ। ਬਚਨ ਬੜਾ ਕਮਾਲ ਦਾ, ਸੁਣਨ ਵਾਲਾ ਹੈ। ਉਹਨਾਂ ਦੇ ਕੋਲ ਮੈਂ ਹਾਲ ਚਾਲ ਪੁੱਛਣ ਬੈਠ ਗਿਆ, ਪਰਸੋਂ ਦੀ ਗੱਲ, ਇੱਥੇ ਬਾਹਰ। ਉਹਨਾਂ ਦੇ ਨਾਲ ਉਹਨਾਂ ਦੇ ਘਰ ਵਾਲੇ ਬੈਠੇ ਨਾ ਘਰੋਂ ਉਹਨਾਂ ਦੇ। ਮੈਨੂੰ ਕਹਿੰਦੇ ਸੰਤ ਜੀ, ਦੋ ਤਿੰਨ ਮਿੰਟ ਗੱਲ ਚੱਲੀ ਤੇ ਉਹ ਕਹਿੰਦੇ ਮੇਰੇ ਨਾਲ ਸਰੀਰ 'ਚ ਸੂਈਆਂ ਚੁੱਭਦੀਆਂ ਨੇ, ਸੂਈਆਂ, ਔਰ ਬੜੀ ਤਕਲੀਫ ਹੁੰਦੀ ਹੈ। ਫਿਰ ਮੈਂ ਮਹਾਰਾਜ ਨੂੰ ਅਰਜ਼ ਕਰਨੀ ਆ ਕਿ ਮਹਾਰਾਜ ਜੀ ਐਡੀ ਤਕਲੀਫ, ਮਿਹਰ ਕਰੋ। ਉਹ ਫਿਰ ਮੈਂ ਅਰਦਾਸਾਂ ਕਰਦੀ ਹਾਂ, ਸੰਗਤ 'ਚ ਜਾਂਦੀ ਹਾਂ ਤੇ ਜੋ ਥੋੜਾ ਬਹੁਤਾ ਆਰਾਮ ਮਿਲਦਾ ਉਹਦੇ ਨਾਲ ਗੁਜ਼ਾਰਾ ਕਰਨੀ, ਫਿਰ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕਹਿੰਦੀ ਉਹਨਾਂ ਦੇ ਉਹਨਾਂ ਦੇ ਘਰ ਵਾਲੇ ਸਾਹਿਬ ਜਿਹੜੇ ਮਿਹਰਬਾਨ ਜੀ ਨੇ, ਉਹ ਵੀ ਸੇਵਾ ਭਾਵ, ਜਿਸ ਤਰ੍ਹਾਂ ਮੰਡੀ ਮੇਲਾ, ਨੌਸ਼ਹਿਰਾ ਸਾਹਿਬ ਮੇਲਾ, ਬੈਜਨਾਥ ਸਾਹਿਬ ਮੇਲਾ, ਇੱਥੇ ਮੇਲੇ ਤੇ ਵੀ ਆਏ ਨੇ। ਉਹ ਕਹਿੰਦੇ ਨੇ ਮਹਾਰਾਜ ਜੀ ਨੇ ਦਰਸ਼ਨ ਦੇ ਦਿੱਤੇ, ਅਕਾਲ ਪੁਰਖ ਨੇ। ਉਹਨਾਂ ਨੇ ਕੀ ਦੱਸਿਆ, ਇਹ ਤੁਸੀਂ ਪਿਛਲੇ ਜਨਮ 'ਚ ਕੋਈ ਕਰਮ ਕਮਾਇਆ, ਉਹਦਾ ਫਲ ਮਿਲ ਰਿਹਾ ਹੈ। ਹਜ਼ੂਰ ਗਰੀਬ ਨਵਾਜ ਕਿਲੇ ਵਾਲੇ ਦਰਸ਼ਨ ਦੇ ਕੇ ਕਹਿ ਰਹੇ ਨੇ ਕਿ ਤੁਸੀਂ ਪਿਛਲੇ ਜਨਮ 'ਚ ਕਸੂਰ ਕਮਾਇਆ, ਤੁਹਾਡੇ ਕੋਲੋਂ ਕਰਮ ਗਲਤ ਹੋ ਗਿਆ, ਉਹਦੀ ਸਜ਼ਾ ਮਿਲ ਰਹੀ ਹੈ। ਫਿਰ ਮਹਾਰਾਜ ਜੀ ਨੇ ਦੱਸਿਆ ਉਹ ਕੀ ਕਰਮ ਕਮਾਇਆ। ਬੋਲੋ ਸੁਣੋ, ਘਰਾਂ 'ਚ ਨਾ ਕਬੂਤਰੀ ਕਬੂਤਰੇ ਆਲਣੇ ਬਣਾ ਲੈਂਦੇ ਨੇ। ਉਹ ਜਦੋਂ ਕਬੂਤਰ ਕਬੂਤਰ ਦੇ ਅੰਡੇ ਹੁੰਦੇ ਸੀ ਨਾ, ਅੰਡੇ, ਤਾਂ ਤੁਸੀਂ ਜਿਹੜੀ ਬੋਕਰ ਦੀ ਨਾ, ਉਹ ਜਿਹੜੀ ਬੋਕਰ ਨੁਕਰਾਂ ਵਾਲੀ ਤੀਲਿਆਂ ਵਾਲੀ ਹੁੰਦੀ ਸੀ, ਤੁਸੀਂ ਉਹ ਅੰਡੇ ਭੰਨਦੇ ਸੀ। ਸਮਝ ਗਏ ਕਿ ਜਿਹੜੇ ਉਹਨਾਂ ਨੇ ਕਬੂਤਰਾਂ ਨੇ ਬੱਚੇ ਦੇਣੇ ਨਾ, ਤੁਸੀਂ ਉਹਨਾਂ ਦੇ ਉਹ ਤੀਲੇ ਨਾਲ ਅੰਡੇ ਭੰਨਦੇ ਸੀ। ਉਹ ਦੁੱਖ ਉਹਨਾਂ ਦਾ ਸੀ, ਉਹ ਦੁੱਖ ਆ ਕੇ ਤੁਹਾਨੂੰ ਇਸ ਜਨਮ 'ਚ ਸੂਈਆਂ ਚੁੱਭਦੀਆਂ ਪਈਆਂ ਨੇ, ਸੂਈਆਂ। ਮਹਾਰਾਜ ਨੇ ਫਿਰ ਦਇਆ ਤਰਸ 'ਚ ਆ ਗਏ, ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ, ਜਿੱਥੇ ਇਹ ਦੀਵਾਨ ਸਜਣਗੇ ਨਾ, ਇਹ ਮੇਲੇ, ਮਹਾਰਾਜ ਜੀ ਨੇ ਕਿਹਾ ਜਿੱਥੇ ਮੇਲੇ ਹੋਣਗੇ ਨਾ, ਤੁਸੀਂ ਉੱਥੇ ਜਾਣਾ ਹੈ ਤੇ ਉੱਥੇ ਆਪਣੀ ਅਰਦਾਸ ਕਰਨੀ ਹੈ ਸਾਧ ਸੰਗਤ ਅੱਗੇ ਕਿ ਹੇ ਸੰਗਤ, ਸਾਧ ਸੰਗਤ ਜੀ ਮੈਨੂੰ ਬਖਸ਼ ਲਿਓ, ਮੇਰਾ ਜਿਹੜਾ ਕਰਮ ਹੈ ਸਾਧ ਸੰਗਤ ਬਖਸ਼। ਇਹ ਹਜ਼ੂਰ ਕਹਿ ਕੇ ਗਏ ਨੇ, ਮੇਰੇ ਕਹਿਣ 'ਚ ਇੱਕ ਦੋ ਪਰਸੈਂਟ ਦਾ ਬਚਨ ਦਾ ਫਰਕ ਹੋ ਸਕਦਾ ਹੈ। ਹਜ਼ੂਰ ਉਹਨਾਂ ਨੂੰ ਕਹਿ ਗਏ ਨੇ ਕਿ ਤੁਸੀਂ ਜਿੱਥੇ ਮੇਲਾ ਹੋਵੇ ਨਾ, ਉੱਥੇ ਸਾਧ ਸੰਗਤ 'ਚ ਜਾ ਕੇ ਨਾ ਉਹ ਅਰਦਾਸ ਕਰਨੀ ਹੈ ਕਿ ਮੈਨੂੰ ਮਹਾਰਾਜ ਸਾਧ ਸੰਗਤ ਵੱਲੋਂ ਇਹ ਮੁਕਤੀ, ਜਿਹੜਾ ਦੁੱਖ ਆਇਆ ਮੇਰਾ ਦੂਰ ਹੋ ਜਾਏ। ਔਰ ਮੈਂ ਤੁਹਾਨੂੰ ਮੇਰੀ ਡਿਊਟੀ ਲਾ ਕੇ ਗਿਆ, ਡਿਊਟੀ ਇਹ ਹੈ, ਉਹ ਇਹ ਮੰਡੀ ਦੇ ਨਜ਼ਦੀਕ ਰਹਿੰਦੇ ਨੇ, ਮੇਰੇ ਖਿਆਲ ਉਹਨਾਂ ਨੇ ਤੁਹਾਨੂੰ ਆਪਣੇ ਮੇਲੇ 'ਚ ਬਚਨ ਸੁਣਾਇਆ ਹੈ ਕਦੀ?
ਤੇ ਇਹ ਅਰਦਾਸ ਜਿਹੜੀ ਹੈ, ਅਸੀਂ ਉਹਨਾਂ ਵੱਲੋਂ ਤੁਹਾਡੀ ਸਾਧ ਸੰਗਤ ਦੇ ਚਰਨਾਂ 'ਚ ਕਰਦੇ ਹਾਂ ਕਿ ਤੁਸੀਂ ਇਹ ਉਹਨਾਂ ਦੀ ਅਰਦਾਸ ਇਹ ਕਰਨਾ ਮਹਾਰਾਜ ਅੱਗੇ ਕਿ ਉਹਨਾਂ ਨੂੰ ਇਹ ਕਸ਼ਟ ਜਿਹੜਾ ਆ ਦੂਰ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।